ਪਰ ਇੱਕ ਚੀਜ਼ ਇਹ ਆ ਕਿ ਕੁਝ ਗੱਲਾਂ ਜਿਹੜੀਆਂ ਨੇ ਉਹ ਸੁਣਨੀਆਂ ਤੇ ਹਜ਼ਮ ਕਰਨੀਆਂ ਬੜੀਆਂ ਮੁਸ਼ਕਲ ਹੋ ਜਾਂਦੀਆਂ ਨੇ।
ਹੂੰ
ਅਸੀਂ ਤੇ ਵੱਡਿਆਂ ਤੋਂ ਇਹੀ ਸੁਣਿਆ ਸੀਗਾ ਕਿ ਸਿਰ ਲਹਿ ਜੇ ਪਰ ਦਸਤਾਰ ਨਹੀਂ ਲਹਿਣੀ ਚਾਹੀਦੀ, ਤੇ ਹਾਂ ਦਸਤਾਰ ਕਦੇ ਨਹੀਂ ਲਾਹੀ।
ਹੂੰ ਦੁਸ਼ਮਣ ਵੀ ਹੋਵੇ ਪਰ ਦਸਤਾਰ ਕਦੇ ਨਹੀਂ ਲਾਈ ਦੀ।
ਬਿਲਕੁਲ ਇਹ ਗੱਲਾਂ ਅਸੀਂ ਸੁਣੀਆਂ ਸੀਗੀਆਂ, ਤੇ ਭਾਵੇਂ ਦਸਤਾਰਾਂ ਨਹੀਂ ਸਜਾਉਂਦੇ ਪਰ ਸਤਿਕਾਰ ਬਹੁਤ ਮਿੰਟੂ ਜੀ ਕਰੀਦਾ ਪਹਿਲੇ ਦਿਨੋਂ ਹੀ, ਕਿਉਂਕਿ ਬਜ਼ੁਰਗ ਦਾਦੇ ਪੜਦਾਦੇ ਸਾਰੇ ਦਸਤਾਰਾਂ ਸਜਾਉਂਦੇ ਸੀ, ਦਸਤਾਰਾਂ ਵਾਲੇ ਸੀ। ਪਰ ਜਿਹੜੀ ਕੱਲ੍ਹ ਗੱਲ ਸੁਣੀ ਉਹਨੇ ਬੜਾ ਤਕਲੀਫ ਦਿੱਤੀ, ਸਾਰਿਆਂ ਨੂੰ ਦਿੱਤੀ ਕਿ ਪੱਗਾਂ ਨੂੰ ਕਿਹੜਾ ਕਿੱਲ ਲੱਗੇ ਹੁੰਦੇ ਆ।
ਹੂੰ ਹੂੰ
ਮੈਨੂੰ ਲੱਗਦਾ ਕਿ ਕੁਛ ਚੀਜ਼ਾਂ ਤੇ ਕਿੱਲਾਂ ਨਾਲੋਂ ਵੀ ਜ਼ਿਆਦਾ ਪਕੜ ਵਾਲੀਆਂ ਹੁੰਦੀਆਂ ਨੇ, ਮਜ਼ਬੂਤ ਹੁੰਦੀਆਂ ਨੇ। ਕਿੱਲ ਪੱਟੇ ਜਾਂਦੇ ਆ, ਪਰ ਜਿੱਥੇ ਦਿਲ ਲੱਗੇ ਹੋਣ ਉਹ ਨਹੀਂ ਪੱਟੇ ਜਾਂਦੇ ਜੀ।
ਹੂੰ
ਦਸਤਾਰਾਂ ਨਾਲ ਦਿਲ ਲੱਗੇ ਹੁੰਦੇ ਨੇ, ਲੱਗੇ ਨੇ ਸਾਡੇ।
ਹਾਂਜੀ, ਕਿੱਲ ਨਾਲੋਂ ਵੀ ਦਿਲ ਮਜ਼ਬੂਤ ਹੁੰਦਾ ਹੈ ਨਾ।
ਹਾਂ,
ਸ਼ਾਇਦ ਵਿਧਾਇਕ ਨੂੰ ਇਹ ਗੱਲ ਚੇਤੇ ਨਹੀਂ ਰਹੀ ਕਿ ਪੱਗ ਉਹ ਚੀਜ਼ ਆ ਜਿਹਦੇ ਵਾਸਤੇ ਕਿੱਲ ਸੀਨਿਆਂ 'ਚ ਗੱਡੇ ਵੀ ਜਾਂਦੇ ਆ ਤੇ ਧੌਣ 'ਚੋਂ ਕਿੱਲੇ ਕੱਢੇ ਵੀ ਜਾਂਦੇ ਆ।
ਹੂੰ, ਕੱਢੇ ਵੀ ਜਾਂਦੇ ਆ ਜੀ।
ਤਾਂ ਮੈਂ ਹੈਰਾਨ ਆ, ਇਸ ਤਰ੍ਹਾਂ ਦੀ ਘਟਨਾ ਪੰਜਾਬ ਦੇ ਵਿੱਚ ਹੋ ਜਾਣੀ ਆਪਣੇ ਆਪ ਦੇ ਵਿੱਚ ਪਹਿਲਾਂ ਤੇ ਉਹ ਹੀ ਬਹੁਤ ਮੰਦਭਾਗੀ ਆ। ਦੇਖੋ, ਤੁਸੀਂ ਜਿੱਦਾਂ ਕਿਹਾ, ਮੇਰਾ ਵੀ ਇਹੀ ਸੇਮ ਕਹਿ ਲਓ ਜਜ਼ਬਾਤ ਹੈ ਇਸ ਚੀਜ਼ ਪ੍ਰਤੀ।
ਹੂੰ,
ਕਿਉਂ? ਕਿਉਂਕਿ ਅਸੀਂ ਖੇਡਣ ਖੁੱਡਣ ਲੱਗ ਗਏ ਤੇ ਚਲੋ ਪੱਗ ਪਹਿਲਾਂ ਬੰਨ੍ਹਦੇ ਸੀਗੇ, ਪਹਿਲਾਂ ਸਾਰੇ ਹੀ ਪੱਗ ਬੰਨ੍ਹਦੇ ਸੀ ਉਸ ਟਾਈਮ ਸਾਡੇ, ਅਸੀਂ ਜਿੰਨੇ ਸਹਿਪਾਠੀ ਸੀ, ਠੀਕ ਹੈ ਜੀ।
ਜੀ ਜੀ, ਹੂੰ
ਮੈਂ ਤੇ ਉਸ ਤੋਂ ਬਾਅਦ ਫਿਰ ਚਲੋ ਕੋਈ ਨਾਮੋ ਨਹੀਂ ਆ, ਅੱਜ ਕੋਈ ਕੁਝ ਕਹਿ ਦਿੰਦਾ, ਕੋਈ ਕੁਝ ਕਹਿ ਦਿੰਦਾ, ਇਹ ਇਹ ਰਿਐਲਿਟੀ ਹੈ ਨਾ।
ਹੂੰ, ਚਲੋ ਉਹ ਤੇ ਵੱਖਰਾ ਅੰਦਾਜ਼ ਹੈ ਬੰਦੇ ਦਾ ਸੋਚ ਸਮਝ।
ਪਰ ਮੈਂ ਬਹੁਤ ਦੇਰ ਬਾਅਦ ਉਸ ਇਮੋਸ਼ਨ ਨੂੰ, ਕਿਉਂਕਿ ਪੱਗ ਬਚਪਨ 'ਚ ਜਿਸ ਬੰਦੇ ਨੇ ਬੰਨ੍ਹੀ ਹੈ, ਚਲੋ ਨਾ ਉਹ ਭੁੱਲ ਭੁਲਾ ਜਾਂਦਾ ਸਾਲਾਂ ਬੱਧੀ ਜਦੋਂ ਆਪਾਂ ਗਾਂਹ ਜਾਂਦੇ ਹਾਂ।
ਹਾਂਜੀ,
ਸਾਡੇ ਘਰੇ ਸਾਡਾ ਜਵਾਕ ਪੱਗ ਬੰਨ੍ਹਦਾ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਮਿਸਾਲ ਦੇਣਾ ਕਿ ਪੱਗ ਕੀ ਚੀਜ਼ ਹੈ।
ਹੂੰ,
ਪਹਿਲਾਂ ਤੇ ਉਹਨੇ ਮਤਲਬ ਪਤਾ ਨਹੀਂ ਕਿੰਨੀਆਂ ਕੁ ਪੱਗਾਂ ਇਕੱਠੀਆਂ ਕੀਤੀਆਂ ਨੇ, ਸ਼ੌਂਕ ਹੁੰਦਾ ਜਿਵੇਂ ਬੱਚਿਆਂ ਨੂੰ।
ਜੀ,
ਫਿਰ ਉਸਨੇ ਜਦੋਂ ਹੁਣ ਬੱਚਾ ਪੜ੍ਹਦਾ ਹੈ, ਗੇਮ ਕਰਦਾ ਹੈ, ਤਾਂ ਫਿਰ ਉਸਨੇ ਸ਼ਾਮ ਦਾ ਇੱਕ ਵੇਲਾ ਰੱਖਿਆ, ਰਾਤ ਨੂੰ ਜਦੋਂ ਫ੍ਰੀ ਹੋ ਗਿਆ ਫੋਨ ਤੇ ਗੇਮ ਗੂਮ ਖੇਡਣ ਤੋਂ ਪਹਿਲਾਂ ਜਾਂ ਬਾਅਦ 'ਚ, ਉਹਨੇ ਫਿਰ ਅੱਧਾ ਘੰਟਾ ਘੰਟਾ ਉਹਦੀ ਪ੍ਰੈਕਟਿਸ ਕਰਨੀ ਆ।
ਹੂੰ ਹੂੰ, ਜੀ,
ਫਿਰ ਉਹਨੇ ਮਤਲਬ ਕਿ ਬਾ ਅਦਬ ਆਪਦੀ ਅਲਮਾਰੀ ਦੇ ਵਿੱਚ ਅੱਡ ਜਗ੍ਹਾ ਜਿੱਥੇ ਉੱਥੇ ਜਾ ਕੇ ਰੱਖਣੀ ਆ।
ਹੂੰ। ਦੇਖੋ ਬੱਚੇ ਦੇ ਮਨ 'ਚ ਵੀ ਸਤਿਕਾਰ ਹੈ, ਪ੍ਰੇਮ ਹੈ।
ਸਤਿਕਾਰ ਹੈ ਜੀ ਬਿਲਕੁਲ।
ਹੂੰ,
ਸਾਡੀ ਜ਼ਰੂਰਤ ਨਹੀਂ ਹੈਗੀ ਕਿ ਅਸੀਂ ਉਹਦੀ ਦਸਤਾਰ ਨੂੰ ਹੱਥ ਲਾ ਦਈਏ ਜਾਂ ਉਹਦੇ ਜੂੜੇ, ਉਹ ਜੂੜੇ ਨੂੰ ਵੀ ਨਹੀਂ ਹੱਥ ਲਾਉਣ ਦਿੰਦਾ।
ਜੀ,
ਆਪਦੀ ਮਾਂ ਤੋਂ ਬਗੈਰ ਦੂਜਾ ਬੰਦਾ, ਤੁਸੀਂ ਜੂੜੇ ਨੂੰ ਟੱਚ ਕਰੋਗੇ, ਜੂੜੇ ਨੂੰ ਟੱਚ ਨਹੀਂ ਕਰਨ ਦੇਵੇਗਾ।
ਹੂੰ, ਜੀ,
ਤਾਂ ਮਤਲਬ ਕਿ ਯਾਰ ਇਹ ਇਮੋਸ਼ਨਸ ਇੱਕ ਬੱਚੇ ਦੇ ਆ ਜਿਹੜਾ ਬਾਰਾਂ ਤੇਰਾਂ ਸਾਲ ਦਾ, ਜੋ ਮੈਂ ਦੇਖਿਆ, ਕਿਉਂਕਿ ਠੀਕ ਹੈ ਨਾ ਜੀ।
ਹੂੰ, ਜੀ ਜੀ,
ਤਾਂ ਮਤਲਬ ਕਿ ਇਹ ਯਾਰ ਗੱਲ ਕਹਿਣੀ ਬਹੁਤ ਔਖੀ ਔਰ ਨੁਮਾਇੰਦਾ ਇੱਕ ਹੋ ਕੇ ਇਹ ਗੱਲ ਕਰ ਰਿਹਾ, ਇਹ ਸਾਡੇ ਲਈ ਅੱਤ ਦਰਜੇ ਦੀ ਸ਼ਰਮਿੰਦਗੀ ਦਾ ਸਬੱਬ ਆ।
ਹੂੰ, ਬਿਲਕੁਲ,
ਬਈ ਤੁਸੀਂ ਕਹਿ ਰਹੇ ਹੋ ਕਿ ਪੱਗਾਂ ਲਹਿ ਜਾਂਦੀਆਂ ਲੜਾਈ ਦੇ ਦੌਰਾਨ, ਪੱਗਾਂ ਨੂੰ ਕਿਹੜੇ ਕਿੱਲ ਲੱਗੇ ਹੁੰਦੇ? ਤੁਸੀਂ ਇਹ ਗੱਲ ਕਹੋ ਕਿ ਬਈ ਇਹ ਮੰਦਭਾਗੀ ਗੱਲ ਹੈ, ਲੜਾਈਆਂ ਹੋ ਜਾਂਦੀਆਂ ਪਰ ਇੱਕ ਦੂਜੇ ਦੀਆਂ ਪੱਗਾਂ ਹੀ ਕਾਹਤੋਂ ਲਾਹੁਣੀਆਂ?
ਹੂੰ। ਜੀ।
ਸਿਆਸਤ ਦੇ ਵਿੱਚ ਵੀ ਠੀਕ ਆ ਝਗੜੇ ਚੱਲਣੇ ਚਾਹੀਦੇ, ਪਰ ਝਗੜੇ ਇੱਥੋਂ ਤੱਕ ਨਹੀਂ ਪਹੁੰਚਣੇ ਚਾਹੀਦੇ ਕਿ ਪੱਗਾਂ ਲਹਿਣ ਜਾਂ ਸਿਰ ਲੈਣ।
ਜੀ ਬਿਲਕੁਲ।
ਇਹ
ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਆਹ ਕਿੱਡੀ ਵੱਡੀ ਤੁਸੀਂ ਆਪਣੇ ਆਪ ਤੇ ਵੀ ਦਾਗ ਲਾ ਲਿਆ।
ਯਾਰ ਤੁਹਾਡੇ ਨਾਲੋਂ ਤੇ ਮੇਰੇ ਖਿਆਲ ਦੇ ਨਾਲ ਫਿਰ ਬਿਹਾਰੀ ਚੰਗੇ ਆ, ਉਹਨਾਂ ਨੇ ਵੋਟਾਂ ਪਾਈਆਂ ਨੇ ਪਿਛਲੇ ਸਮੇਂ ਦੇ ਦੌਰਾਨ।
ਹੂੰ।
ਆਪਾਂ ਬਿਹਾਰ ਚੋਂ ਕਿੰਨੀਆਂ ਕੋਈ ਇਹੋ ਜਿਹੀਆਂ ਖਬਰਾਂ ਦੇਖੀਆਂ, ਤੇ ਇੱਥੇ ਇੱਥੇ ਪੰਚਾਇਤੀ ਚੋਣਾਂ ਦੇ ਵਿੱਚ ਹੀ ਪੱਗਾਂ ਲਹਿਣ ਡਈਆਂ ਨੇ।
ਜੀ।
ਫਿਰ ਅੱਛਾ, ਇਸ ਤੋਂ ਵੀ ਘਟੀਆ ਪੱਧਰ ਦੀ ਗੱਲ ਜਿਹੜੀ ਹੈ ਉਹ ਇਹ ਆ ਕਿ ਆਵਾਜ਼ ਆ ਰਹੀ ਆ ਵੀਡੀਓ 'ਚ ਕਿ ਪੱਗਾਂ ਤੇ ਲੈ ਜਾਓ,
ਹੂੰ, ਆਪਦੀਆਂ ਪਛਾਣ ਪਛਾਣ ਕੇ ਪੱਗਾਂ ਲੈ।
ਪਛਾਣ ਕੇ। ਇਹਦਾ ਮਤਲਬ ਕਿ ਪੱਗਾਂ ਲਾਹੀਆਂ ਗਈਆਂ ਮਿੱਥ ਕੇ ਤੇ ਫਿਰ ਕਿਹਾ ਗਿਆ ਕਿ ਚੁੱਕ ਕੇ ਲੈ ਜਾਓ, ਇਹਦਾ ਮਤਲਬ ਕਿ ਆਪਣੀਆਂ ਇੱਜ਼ਤਾਂ ਲੈ ਜਾਓ।
ਜੀ।
ਤੇ ਲੱਖ ਦੀ ਲਾਹਨਤ ਹੈ ਇਹੋ ਜਿਹੇ ਬੰਦਿਆਂ ਦੀ ਕਿ ਜਿਹੜੇ ਕਹਿੰਦੇ ਪੱਗਾਂ ਲੈ ਜਾਓ, ਬਜ਼ੁਰਗ ਬੰਦਾ ਨੰਗੇ ਸਿਰ, ਤੁਸੀਂ ਵੇਖ ਕੇ ਹੀ ਖੂਨ ਖੌਲਦਾ ਹੈ ਸੁਖਮ ਸਾਹਿਬ,
ਹੂੰ। ਜੀ। ਬਿਲਕੁਲ। ਹੂੰ।
ਖੂਨ ਖੌਲਦਾ। ਤਾਂ ਹੀ ਤਾਂ ਫਿਰ ਉਹ ਜਿਹੜਾ ਉਹ ਮੁੰਡਾ ਰੰਧਾਵੇ ਦਾ, ਉਹ ਵੀ ਕਾਫੀ ਗਰਮੀ ਦੇ ਵਿੱਚ ਸੀ, ਗਰਮ ਖੂਨ ਹੁੰਦਾ ਤੁਹਾਨੂੰ ਪਤਾ ਹੀ ਆ।
ਜੀ। ਹੂੰ।
ਤਾਂ ਮਤਲਬ ਕਿ ਇਸ ਹਰਕਤ ਨੇ ਤੇ ਉੱਤੋਂ ਨੁਮਾਇੰਦੇ ਦੀ ਇਸ ਗੈਰ ਜ਼ਿੰਮੇਵਾਰਾਨਾ ਤੇ ਅਤ ਦਰਜੇ ਦੀ ਘਟੀਆ ਬਿਆਨਬਾਜ਼ੀ ਨੇ ਵਾਕਿਆ ਹਿਰਦਾ ਵਲੂੰਧਰਿਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹੂੰ। ਜੀ।
ਤੋ ਪੱਗਾਂ ਲਹਿਣ ਤੱਕ ਦੀ ਨੌਬਤ ਹੀ ਨਹੀਂ ਆਉਣੀ ਚਾਹੀਦੀ। ਮੇਰਾ ਤੇ ਇਹ ਕਹਿਣਾ ਹੈ ਕਿ ਤੁਸੀਂ ਬਈ ਇੱਥੋਂ ਤੱਕ ਨੌਬਤ ਰਾਜਨੀਤਿਕ ਲੋਕਾਂ ਦੀ ਜ਼ਿੰਮੇਵਾਰੀ ਹੈ ਕਿ ਆਉਣ ਹੀ ਨਾ ਦੇਵੋ।
ਬਿਲਕੁਲ। ਜੀ।
ਤੇ ਜੇ ਕਿਤੇ ਇਸ ਤਰ੍ਹਾਂ ਦੀ ਕੋਈ ਮੰਦਭਾਗੀ ਘਟਨਾ ਵਾਪਰ ਗਈ ਹੈ, ਕਿਉਂਕਿ ਸਾਰਾ ਕੁਝ ਰਾਜਨੀਤਿਕ ਬੰਦਿਆਂ ਦੇ ਹੱਥ ਨਹੀਂ ਹੁੰਦਾ, ਬਹੁਤ ਕੁਝ ਹੁੰਦਾ ਪਰ ਸਾਰਾ ਕੁਝ ਨਹੀਂ।
ਹੂੰ।
ਜੇ ਹੋ ਗਈ ਆ ਤੇ ਤੁਸੀਂ ਇਸ ਤਰ੍ਹਾਂ ਦੀ ਘਟਨਾ ਨੂੰ ਇਸ ਤਰੀਕੇ ਨਾਲ ਪੇਸ਼ ਕਰਕੇ ਤੁਸੀਂ ਤੇ ਸਗੋਂ ਇਹਨਾਂ ਨੂੰ ਹੱਲਾਸ਼ੇਰੀ ਦਿੰਦੇ ਹੋ ਇਹੋ ਜਿਹੇ ਗੁੰਡਿਆਂ ਨੂੰ ਕਿ ਚੱਕ ਦਿਓ ਕੰਮ।
ਹੂੰ। ਜੀ। ਹੂੰ।
ਤਾਂ ਅੱਜ ਤੁਸੀਂ ਲਾਹ ਰਹੇ ਹੋ, ਕੱਲ ਨੂੰ ਕੋਈ ਪਾਵਰ ਚ ਆ ਗਿਆ, ਅਸੀਂ ਫਿਰ ਵੀ ਕਵਾਂਗੇ ਕਿ ਨਹੀਂ, ਪੱਗ ਤੱਕ ਹੱਥ ਨਹੀਂ ਪਹੁੰਚਣਾ ਚਾਹੀਦਾ, ਕਿਉਂਕਿ ਪੱਗ ਸਾਡੀ ਇੱਜ਼ਤ ਦਾ ਪ੍ਰਤੀਕ ਆ।
ਬਿਲਕੁਲ, ਜੋ ਗਲਤ ਹੈ ਉਹ ਗਲਤ ਹੈ, ਉਹ ਗਲਤ ਹੈ, ਬਿਲਕੁਲ।
ਤਾਂ ਸ਼ਰਮਨਾਕ ਆ, ਇਸ ਵੋਟਾਂ 'ਚ ਅਸੀਂ ਕੀ ਕੁਝ ਨਹੀਂ ਦੇਖ ਰਹੇ।
ਹੂੰ। ਹੂੰ।
ਮਤਲਬ ਕਿ ਗੱਟਾ ਗੱਟਾ ਚੋਰੀ ਦਾ ਉਹ ਪਾਤਾ ਹੈ, ਮੁਕੱਦਮੇਬਾਜ਼ੀ ਕੰਚਨਪ੍ਰੀਤ ਤੋਂ ਲੈ ਕੇ ਜੇ ਤੁਸੀਂ ਦੇਖੋਗੇ ਸਾਰਾ ਹੀ ਪ੍ਰਕਰਨ ਦੇਖ ਲਓ। ਸਾਡੇ ਲਈ ਤੇ ਮੈਂ ਕਹਿੰਦਾ ਕਿ ਅਸੀਂ ਇਸ ਸਿਸਟਮ ਨੂੰ ਦੇਖ ਰਹੇ ਹਾਂ, ਇਸ ਭਾਈਚਾਰਕ ਸਾਂਝ ਨੂੰ ਜੋ ਅਸੀਂ ਗਰਕਦਾ ਵੇਖ ਰਹੇ ਹਾਂ, ਇਦਾਂ ਲੱਗਦਾ ਕਦੇ ਕਦੇ ਕਿ ਧਰਤੀ ਵੇਲ ਜਾ ਦੇ ਜਾਵੇ ਤੇ ਅਸੀਂ ਉਹਦੇ 'ਚ ਹੀ ਸਮਾ ਜਾਈਏ।
ਹੂੰ। ਜੀ।
ਫਿਰ ਇਹਦੇ ਨਾਲੋਂ ਤਾਂ ਵੀ ਤੁਸੀਂ
ਬਿਲਕੁਲ, ਜਿਸ ਜਿਸ ਤਰ੍ਹਾਂ ਦੀਆਂ ਲਾਹਨਤਾਂ ਅਸੀਂ ਖੱਟੀ ਜਾ ਰਹੇ ਹਾਂ।
ਲਾਹਨਤ ਹੀ ਆ ਕਿ ਇੱਕ ਪੱਗ ਬੰਨਣ ਵਾਲਾ ਇਹ ਕਵੇ ਕਿ ਪੱਗ ਨੂੰ ਕਿੱਲ ਥੋੜੀ ਲੱਗੇ ਹੁੰਦੇ ਆ।
ਹੂੰ। ਜੀ।
ਤੇ ਮੈਂ ਕਹਿੰਦਾ ਕਿ ਮੈਂ ਫਿਰ ਮੂਰਖਾਂ ਨੂੰ ਕਿਹੜਾ ਸਿੰਗ ਲੱਗੇ ਹੁੰਦੇ ਆ ਜਿਹੜਾ ਜਿਨ੍ਹਾਂ ਨੇ ਫਿਰ ਹੁਣ ਕੀ ਕਵਾਂ ਮੈਂ, ਤੁਹਾਡੇ ਜੇ ਨੰਬਰਦਾਰ ਜਿਹੜੇ ਆ, ਹਾਂਜੀ ਹਾਂਜੀ, ਉਹਨਾਂ ਦੇ ਗਲਾਂ 'ਚ ਹਾਰ ਪਾਏ ਆ, ਤੇ ਕੀ ਕਹੀਏ ਹੋਰ।
ਹੂੰ। ਹਾਂ, ਬਸ ਲੋਕ ਲੋਕ ਸਮਝ ਸਮਝ ਜਾਂਦੇ ਨੇ ਲੋਕ।
ਉਹ ਬਹੁਤ ਅੱਛਾ। ਫਿਰ ਹੁਣ ਤੱਕ ਮੈਨੂੰ ਲੱਗਦਾ ਕਿ ਪਾਰਟੀ ਨੇ ਐਮਐਲਏ ਦੇ ਇਸ ਬਿਆਨ ਤੇ ਪ੍ਰਤੀਕਰਮ ਨਹੀਂ ਦਿੱਤਾ।
ਮੈਂ ਵੀ ਨਹੀਂ ਕੋਈ ਪੜ੍ਹਿਆ, ਲੋਕ ਇਤਰਾਜ਼ ਬਹੁਤ ਕਰ ਰਹੇ ਨੇ, ਪਰ ਕੋਈ ਗੱਲ, ਕੋਈ ਮਾਫੀ, ਕੁਝ ਨਹੀਂ ਸੁਣਿਆ ਅਜੇ ਤੱਕ।
ਬੰਦੇ ਨੂੰ ਆਪ ਨੂੰ ਚਾਹੀਦਾ। ਫਿਰ ਇਹਦੇ ਨਾਲੋਂ ਤਾਂ ਧਾਲੀਵਾਲ ਠੀਕ ਨੇ।
ਹੂੰ।
ਚਲੋ ਉਹਨਾਂ ਨੇ ਗਾਲਾਂ ਕੱਢੀਆਂ ਕਿਸੇ ਪੁਲਿਸ ਆਫੀਸਰ ਨੂੰ ਕੱਢਤੀ, ਉਦੋਂ ਅਸੀਂ ਕ੍ਰਿਟੀਸਾਈਜ਼ ਕੀਤਾ, ਤਾਂ ਘੱਟੋ ਘੱਟ ਉਹਨਾਂ ਨੇ ਬਾਅਦ ਦੇ ਵਿੱਚ ਸਫਾਈ ਦਿੱਤੀ, ਪਛਤਾਵਾ ਕੀਤਾ।
ਜੀ। ਹੂੰ।
ਬਈ ਤੁਹਾਨੂੰ ਭਲੇ ਮਾਨਸੋ, ਇਹ ਤੇ ਚਾਹੀਦਾ ਨਾ ਕਿ ਸਾਡੇ ਤੋਂ ਚਲੋ ਗਲਤੀ ਨਾਲ ਕੋਈ ਸ਼ਬਦ ਨਿਕਲ ਗਿਆ, ਅਸੀਂ ਉਹਨਾਂ ਸ਼ਬਦਾਂ ਤੇ ਪਛਤਾਵਾ ਕਰੀਏ।
ਜੀ। ਹੂੰ।
ਜਿੱਦਾਂ ਨਹੀਂ ਕਰੋਗੇ ਤੇ ਕੱਲ ਨੂੰ ਤੁਸੀਂ ਵੀ ਤਿਆਰ ਰਹੋ ਇਹਨਾਂ ਚੀਜ਼ਾਂ ਨੂੰ ਫੇਸ ਕਰਨ ਵਾਸਤੇ। ਪਰ ਕੁੱਲ ਮਿਲਾ ਕੇ ਸਾਡੀ ਪੰਜਾਬੀਅਤ ਵਾਸਤੇ, ਸਾਡੀ ਸਾਂਝ ਵਾਸਤੇ, ਸਾਡੇ ਭਰੱਪੇ ਵਾਸਤੇ ਉਹ ਠੀਕ ਨਹੀਂ ਹੈ।
ਜੀ ਜੀ ਮਿੰਟੂ ਜੀ, ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਦੋਸਤੋ, ਬਹੁਤ ਸਵਾਗਤ ਤੁਹਾਡਾ ਸਾਰੇ ਦੋਸਤਾਂ ਦਾ। ਮਨਦੀਪ ਜੱਸੀ ਜੀ ਕਹਿ ਰਹੇ ਨੇ ਕਿ ਕੁਰਸੀਆਂ ਉਹੀ, ਉਹ ਨਾਮ ਬਦਲਦੇ ਜਾਂ ਪੱਗਾਂ ਦੇ ਰੰਗ ਬਦਲਦੇ ਵਿੱਚ ਪੰਜਾਬ ਦੇ ਵੋਟਾਂ ਮਗਰੋਂ ਹੋਰ ਫਰਕ ਕੋਈ ਖਾਸ ਨਹੀਂ ਹੁੰਦਾ। ਬਿਲਕੁਲ ਗੱਲ ਤੁਹਾਡੀ ਬਹੁਤ ਵਾਜਬ ਹੈ, ਬਹੁਤ ਠੀਕ ਗੱਲ ਤੁਸੀਂ ਕਹਿ ਰਹੇ ਹੋ, ਇਹੋ ਚੀਜ਼ਾਂ ਹੁੰਦੀਆਂ ਨੇ। ਤੇ ਖੈਰ ਇੱਕ ਚੀਜ਼ ਮਿੱਤਰ ਮਨੂ ਜੀ ਕਹਿ ਰਹੇ ਨੇ ਕਿ ਐਮ ਐਲ ਏ ਸਾਹਿਬ ਸ਼ਾਇਦ ਭੁੱਲ ਗਏ ਨੇ ਕਿ ਪੱਗਾਂ ਵਾਲੇ ਨੇ ਵੋਟਾਂ ਵੀ ਪਾਈਆਂ ਨੇ, ਪੱਗਾਂ ਵਾਲਿਆਂ ਨੇ ਹੀ ਇੱਥੋਂ ਤੱਕ ਪਹੁੰਚਾਇਆ ਜੀ। ਜੇ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਪੱਗਾਂ ਦੀ ਗੱਲ ਨਹੀਂ ਕਰਦੇ ਤੇ ਬੜੀ ਉਹ ਹੈ।
ਦੇਖੋ ਆਪਣੀ ਪਛਾਣ ਹੀ, ਦੇਖੋ ਗੱਲ ਇਹ ਆ, ਆਪਾਂ ਸਾਰੇ ਪੰਜਾਬੀ ਪੱਗ ਨਹੀਂ ਬੰਨ੍ਹਦੇ, ਆਪਣੇ ਚੋਂ ਬਹੁਤ ਸਾਰੇ ਲੋਕ ਨਹੀਂ ਬੰਨ੍ਹਦੇ, ਪਰ ਗੱਲ ਤੇ ਇਹ ਆ ਸੂਖਮ ਸਾਹਿਬ ਕਿ ਪੱਗ ਪੰਜਾਬ ਦੀ ਪਛਾਣ, ਪੱਗ ਹੋਰ ਵੀ ਬਹੁਤ ਲੋਕ ਬੰਨ੍ਹਦੇ ਨੇ, ਠੀਕ ਹੈ, ਇੱਧਰ ਮਾਰਵਾੜੀ ਤੁਸੀਂ ਚਲੇ ਜਾਓ ਰਾਜਸਥਾਨ ਵਾਲੇ, ਉਹ ਵੀ ਬੰਨ੍ਹਦੇ ਨੇ, ਠੀਕ ਹੈ ਨਾ ਜੀ, ਬਹੁਤ ਹੋਰ ਲੋਕ ਵੀ ਪੱਗਾਂ ਬੰਨ੍ਹਦੇ ਨੇ।
ਜੀ। ਹੂੰ। ਬਣ ਬਣਦੇ ਨੇ ਜੀ। ਹੂੰ। ਜੀ।
ਸਾਡੀ ਦੁਨੀਆ ਭਰ ਦੇ ਵਿੱਚ ਪੱਗ ਦੀ ਆਪਣੀ ਇੱਕ ਅੱਡ ਆਇਡੈਂਟੀਟੀ ਹੈ, ਤੇ ਜੇ ਅਸੀਂ ਉਹਦੇ ਕਦਰਦਾਨ ਨਹੀਂ ਹੈਗੇ, ਠੀਕ ਹੈ ਤੁਸੀਂ ਨਹੀਂ ਬੰਨ੍ਹਦੇ, ਮੈਂ ਨਹੀਂ ਬੰਨ੍ਹਦਾ, ਉਹ ਠੀਕ ਆ, ਪਰ ਜਿਹੜੀ ਸਾਡੀ ਆਇਡੈਂਟੀਟੀ ਆ ਪੰਜਾਬ ਦੀ, ਜਾਂ ਮਤਲਬ ਕਿ ਇੱਕ ਪਛਾਣ ਹੈ, ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਕਾਮਰੇਡ ਨਾਸਤਕ ਵੀ ਪੱਗ ਬੰਨ੍ਹਦੇ ਆ।
ਹੂੰ। ਜੀ ਜੀ। ਹੂੰ। ਹੂੰ। ਬਣ ਜਾਂਦੇ ਪਛਾਣ।
ਇਹ ਧਰਮ ਦਾ ਮਸਲਾ ਨਹੀਂ, ਇਹ ਸਾਡੀ ਪਛਾਣ ਹੈ ਪੰਜਾਬੀਆਂ ਦੀ। ਤੋ ਮਤਲਬ
ਪਾਣੀ, ਪਿਆਰ ਤੇ ਪੱਗ ਤੇ ਪੰਜਾਬ, ਕਹਿੰਦੇ ਹੁੰਦੇ ਵੀ ਸਾਰੇ ਪੱਪੇ ਤੇ ਸ਼ਬਦ ਨੇ
ਜੀ ਸਾਰੇ ਪੱਪੇ ਤੇ ਆ, ਬਿਲਕੁਲ ਠੀਕ ਹੈ। ਸਿੱਖ ਧਰਮ ਦੀ ਆਪਣੀ ਪਛਾਣ ਹੈ ਦਸਤਾਰ, ਔਰ ਆਪਾਂ ਜੇ ਪੰਜਾਬੀਅਤ ਦੀ ਗੱਲ ਕਰੀਏ ਤਾਂ ਉਹਦੀ ਵੀ ਪਛਾਣ ਹੈ, ਉਹਨੂੰ ਵੀ ਰਿਪਰੈਜ਼ੈਂਟ ਕਰਦੀ ਹੈ ਪੱਗ।
ਜੀ। ਕਰਦੇ ਕਰਦੇ ਬਿਲਕੁਲ।
ਤੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਬਹੁਤ ਹੀ ਗਲਤ, ਬਹੁਤ ਹੀ ਗਲਤ ਹੋਇਆ। ਤਾਂ ਖੈਰ ਇਹ ਹੁਣ ਇਹਨਾਂ ਨੂੰ ਚਾਹੀਦਾ ਕਿ ਆਪਣੀ ਗਲਤੀ ਤੇ ਬਈ ਤੁਸੀਂ ਪਛਤਾਵਾ ਕਰੋ, ਮਾਫੀ ਮੰਗੋ, ਇਸ ਚੀਜ਼ ਤੇ ਸਪਸ਼ਟੀਕਰਨ ਦਿਓ, ਜਾਂ ਜੋ ਧਾਰਮਿਕ ਮੌਜ਼ਜ਼ ਲੋਕ ਨੇ ਉਹਨਾਂ ਨੂੰ ਚਾਹੀਦਾ ਨੋਟਿਸ ਲੈਣ ਇਹਨਾਂ ਚੀਜ਼ਾਂ ਦਾ।
ਹੂੰ। ਜੀ। ਹੂੰ। ਜੀ।